ਬਾਈਬਲ ਦੇ ਵਿੱਚ ਲਿਖਿਆ ਹੈ, ਇੱਕ ਔਰਤ ਪ੍ਰਭੂ ਯੀਸ਼ੂ ਮਸੀਹ ਦੇ ਕੋਲੇ ਆਈ ਕਿ ਜਿਸ ਦਾ ਇੱਕ ਇਕਲੌਤਾ ਪੁੱਤਰ ਸੀ, ਬੁਢਾਪੇ ਦਾ ਉਹਦਾ ਸਹਾਰਾ ਸੀ। ਔਰ ਯੀਸ਼ੂ ਮਸੀਹ ਦੇ ਕੋਲੇ ਆਈ, ਉਹ ਜਿਹੜਾ ਮਰ ਚੁੱਕਿਆ ਸੀ। ਯੀਸ਼ੂ ਮਸੀਹ ਨੂੰ ਆ ਕੇ ਕਹਿਣ ਲੱਗੀ, ਪ੍ਰਭੂ, ਮੇਰਾ ਇਕਲੌਤਾ ਪੁੱਤਰ ਜਿਹੜਾ ਮੇਰੇ ਬੁਢਾਪੇ ਦਾ ਸਹਾਰਾ ਸੀ, ਉਹ ਚੱਲ ਵਸਿਆ ਹੈ, ਉਹ ਮਰ ਚੁੱਕਿਆ ਹੈ। ਪ੍ਰਭੂ, ਜੇ ਤੇਰੀ ਕਿਰਪਾ ਹੋਵੇ, ਜੇ ਤੂੰ ਰਹਿਮ ਕਰੇਂ ਤੇ ਉਹਨੂੰ ਚੰਗਾ ਕਰ ਦੇ। ਪ੍ਰਭੂ ਯੀਸ਼ੂ ਮਸੀਹ ਨੇ ਉਹਨੂੰ ਜਵਾਬ ਦਿੱਤਾ ਕਿ ਬੱਚਿਆਂ ਦੀ ਰੋਟੀ ਲੈ ਕੇ ਕਤੂਰਿਆਂ ਨੂੰ ਨਹੀਂ ਪਾਈਦੀ। ਪਰ ਉਸ ਔਰਤ ਦਾ ਵੀ ਜਵਾਬ ਤਿਆਰ ਸੀ। ਉਸਨੇ ਕਿਹਾ ਕਿ ਪ੍ਰਭੂ, ਬੱਚਿਆਂ ਦੀ ਮੇਜ਼ ਤੋਂ ਜੋ ਚੂਰੇ ਭੂਰੇ ਡਿੱਗਦੇ ਨੇ, ਉਹ ਤਾਂ ਕੁੱਤੇ ਵੀ ਖਾ ਲੈਂਦੇ ਨੇ। ਇੱਥੇ ਉਸ ਔਰਤ ਨੇ ਆਪਣੀ ਨਿਹਚਾ ਦਾ ਪ੍ਰਮਾਣ ਦਿੱਤਾ। ਕਈ ਵਾਰੀ ਪਰਮੇਸ਼ਵਰ ਚਾਹੁੰਦਾ ਹੈ ਕਿ ਅਸੀਂ ਆਪਣੀ ਨਿਹਚਾ ਦਾ ਪ੍ਰਮਾਣ ਦਈਏ ਕਿ ਸਾਡੇ ਅੰਦਰ ਐਸੀ ਨਿਹਚਾ ਹੈ ਜਿਸ ਦਾ ਪ੍ਰਮਾਣ ਪਾ ਕੇ ਪਰਮੇਸ਼ਵਰ ਸਾਡੇ ਉੱਤੇ ਰਹਿਮ ਕਰ ਦੇ। ਪਰ ਲਿਖਿਆ ਹੈ, ਉਹਦੀ ਨਿਹਚਾ ਵੇਖ ਕੇ ਪ੍ਰਭੂ ਨੇ ਕਿਹਾ, ਜਾ ਬੀਬੀ, ਤੇਰਾ ਬੱਚਾ ਚੰਗਾ ਹੋ ਗਿਆ ਹੈ। ਔਰ ਲਿਖਿਆ ਕਲਾਮ ਦੇ ਵਿੱਚ, ਉਸੇ ਘੜੀ ਉਹਦਾ ਮੁਰਦਾ ਬੱਚਾ ਜਿਹੜਾ ਜਿਉਂਦਾ ਹੋ ਗਿਆ ਔਰ ਉਹਦੇ ਬੁਢਾਪੇ ਦਾ ਸਹਾਰਾ ਬਣ ਗਿਆ। ਪਰਮੇਸ਼ਵਰ ਤੁਹਾਡੇ ਸਹਾਰਿਆਂ ਨੂੰ ਖੋਹਣਾ ਨਹੀਂ ਚਾਹੁੰਦਾ। ਪਰਮੇਸ਼ਵਰ ਤੁਹਾਡੀਆਂ ਸਮੱਸਿਆ ਵਧਾਉਣਾ ਨਹੀਂ ਚਾਹੁੰਦਾ। ਪਰਮੇਸ਼ਵਰ ਚਾਹੁੰਦਾ ਕਿ ਤੁਸੀਂ ਆਪਣੀ ਨਿਹਚਾ ਦਾ ਪ੍ਰਮਾਣ ਦਿਓ, ਨਾ ਕਿ ਉਹਦਾ ਰਹਿਮ ਤੁਹਾਡੇ ਤੇ ਹੋਵੇ। God bless you all. ਜੈ ਮਸੀਹ ਦੀ।